ਸੱਪ ਨੂੰ ਘਰੋਂ ਭਜਾਉਣ ਦਾ ਮੰਤਰ। ਜਿਹਦੇ ਘਰ ਵਿੱਚ ਸੱਪ ਘਰ ਵਿੱਚ ਵੜ ਜਾਂਦਾ ਤੇ 7 ਵਾਰ ਇਸ ਨੂੰ ਪੜ੍ਹ ਕੇ ਮਿੱਟੀ ਸਾਰੇ ਘਰ 'ਚ ਸੱਟ ਦਿਓ ਤੇ ਸੱਪ ਦੌੜ ਜਾਏਗਾ। ਤੇ ਸੱਪ ਨੂੰ ਦੜਾਉਣ ਦਾ ਮੰਤਰ। ਤੇ ਕਈ ਵਾਰੀ ਆਪਣੇ ਘਰਾਂ ਵਿੱਚ ਸੱਪ ਖੂੰਜਾਂ 'ਚ ਬੈਠ ਜਾਂਦਾ ਹੈ, ਕਈ ਵਾਰੀ ਕੱਚੀਆਂ ਜਗ੍ਹਾ ਹੁੰਦੀਆਂ ਨੇ, ਬੈਠ ਜਾਂਦੇ ਨੇ, ਆਪਣੇ ਘਰਾਂ ਵਿੱਚ ਸੱਪ ਆ ਜਾਂਦਾ ਏ। ਤੇ ਇਹ ਵਾਲਾ ਮੰਤਰ ਸੱਪ ਨੂੰ ਭਜਾਉਣ ਵਾਲਾ, ਦੜਾਉਣ ਦਾ ਮੰਤਰ ਹੈ, ਨਾਲ ਪ੍ਰਯੋਗ ਵਿਧੀ ਵੀ ਦਿੱਤੀ ਹੋਈ ਹੈ। ਬਹੁਤ ਵਧੀਆ ਹੈ ਤੇ ਪ੍ਰਯੋਗ ਕੀਤਾ ਹੋਇਆ ਹੈ, ਬਹੁਤ ਜ਼ਿਆਦਾ ਫਾਇਦਾ ਵੀ ਹੁੰਦਾ ਹੈ। ਇਹ ਪਹਿਲੇ 11 ਦਿਨ ਜਾਂ 21 ਦਿਨ ਪਾਠ ਕਰ ਲਓ, ਉਸ ਤੋਂ ਬਾਅਦ ਇਸ ਤੋਂ ਇਸਤੇਮਾਲ ਕਰ ਲਿਆ ਕਰੋ ਤੇ ਬਹੁਤ ਵਧੀਆ ਗੁਣਾਕਾਰੀ ਨੁਸਖਾ ਹੈ। ਹਾਂਜੀ, ਲਾਈਕ ਕਰੋ, ਸ਼ੇਅਰ ਕਰੋ। ਸਾਡੀ ਵੀਡੀਓ ਚੰਗੀ ਲੱਗੀ ਤਾਂ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹ ਬਹੁਤ ਕੀਮਤੀ ਚੀਜ਼ਾਂ ਹੁੰਦੀਆਂ ਨੇ, ਦੇਖ ਕੇ ਨਿਗੌਰ ਨਾ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰ ਦਿਆ ਕਰੋ ਚੰਗੀ ਲੱਗੇ ਤਾਂ।